ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਦੋਸਤੋ, ਆਪਣਾ ਮੋਬਾਈਲ ਨੰਬਰ 9115265790। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ 2.5-3 ਮਹੀਨਿਆਂ ਦੀ ਸੂਈ ਹੋਈ ਪਹਿਲਣ ਵੱਛੀ ਦੀ ਵੀਡੀਓ ਕਵਰ ਕਰਕੇ ਦਿਖਾ ਰਹੇ ਹਾਂ। ਐਡਰੈਸ ਤੇ ਜਾਣਕਾਰੀ ਆਪਾਂ ਵੀਰਾਂ ਤੋਂ ਪੁੱਛ ਕੇ ਦਿੰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਵੀਰੇ, ਨਾਮ ਐਡਰੈਸ ਕਨਫਰਮ ਕਰੋ।
ਸਤਿ ਸ਼੍ਰੀ ਅਕਾਲ ਬਾਈ। ਨਾਮ ਦਰਸ਼ਨ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਬਾਈ।
ਨਾਮ ਦਰਸ਼ਨ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਤੇ ਦਰਸ਼ਨ, ਜਿਹੜੀ ਆਪਾਂ ਸਕਰੀਨ ਤੇ ਵੀਰੇ ਵਹਿੜ ਦੇਖੀ ਨੇ, ਕਿੰਨਵਾਂ ਸੂਆ?
ਜ਼ਿਲ੍ਹਾ ਬਰਨਾਲਾ ਜੀ। ਇਹ ਪਹਿਲਾ ਸੂਆ ਬਾਈ।
ਪਹਿਲਾ ਸੂਆ ਤੇ ਮਗਰ ਵੱਛੀ ਤੇ ਸਿੰਗ ਦਿਖਾਏ ਨੇ ਹਨਾ ਦੋਸਤੋ, ਸਿੰਗ ਦਿਖਾਏ ਨੇ, ਚੰਗਾ ਕੱਦ ਕਾਠ ਆ ਵੱਛੀ ਦਾ, 3 ਕੁ ਮਹੀਨਿਆਂ ਦੀ ਵੱਛੀ ਦੀ ਉਮਰ ਹੈਗੀ।
ਵੱਛੀ ਆ ਬਾਈ ਮਗਰ। ਸਿੰਘ ਲਗਾਏ ਹੋਇਆ ਬਾਈ ਬੱਚੀ।
ਤੇ ਦਰਸ਼ਨ, ਹੁਣ ਹਾਜ਼ਰ ਦੁੱਧ ਕਿੰਨਾ ਵੀਰੇ?
ਬਾਈ ਦੁੱਧ 14 ਕਿਲੋ 13 ਕਿਲੋ ਐ ਮਿਣ ਕੇ ਦੇ ਦਾਂਗੇ, 12 ਮੰਨ ਕੇ ਵੀ ਸੌਦਾ ਕਰ ਲਓ ਚਾਹੇ।
12 ਮੰਨ ਕੇ ਸੌਦਾ ਕਰ ਲੈ। ਦੋਸਤੋ, ਵੀਰ ਕਹਿੰਦਾ ਵੀ ਦੁੱਧ 14 ਕਿਲੋ, ਤੁਸੀਂ 12 ਮੰਨ ਕੇ ਸੌਦਾ ਕਰ ਲਿਓ। ਤੇ ਦਰਸ਼ਨ, ਹੁਣ ਲੇਵਾ ਕਿਉਂ ਘੱਟ ਦਿਖਾ ਰਹੀ ਹੈ?
ਬਾਈ ਚੋਈ ਆ, ਦੁਪਹਿਰੀ ਆਈ ਆ ਆਪਣੇ ਕੋਲ ਅੱਜ।
ਦੁਪਹਿਰੀ ਆਈ ਹੈ, ਹੁਣ ਚੋਈ ਹੋਈ ਹੈ ਕਹਿਣ ਦਾ ਭਾਵ।
ਚੋਈ ਆ, ਅੱਧੀ ਚੋਈ ਹੋਈ ਆ।
ਦੋਸਤੋ, ਅੱਧੀ ਕੁ ਚੋਈ ਹੋਈ ਹੈ, ਲੇਵੇ ਦੀ ਜੱਜਮੈਂਟ ਤੁਸੀਂ ਉਸ ਹਿਸਾਬ ਨਾਲ ਕਰਕੇ ਆ ਸਕਦੇ ਹੋ। ਹੁਣ ਆਪਣਾ ਤਕਰੀਬਨ ਵੀਡੀਓ ਕਵਰ ਕਰਨ ਦਾ ਸਮਾਂ 4 ਦੇ ਲਗਭਗ ਦਾ। ਤੇ ਚੋਣ ਚਵਾ ਦੀ ਸਾਫ ਆ ਵੀਰੇ?
ਜਮਾ ਇੱਕ ਨੰਬਰ ਬਾਈ।
ਚੋਣ ਚਵਾ ਦੀ ਸਾਫ ਆ ਤੇ ਦੁੱਧ 12 ਕਿਲੋ ਮੰਨ ਕੇ ਸੌਦਾ ਕਰ ਲਿਓ।
12 ਕਿਲੋ ਮੰਨ ਕੇ ਸੌਦਾ ਕਰ ਲਿਆ ਬਾਈ।
ਸੀਲ ਠੰਡੀ ਮਿਲਦੀ ਹੈ, ਨਿਆਣਾ ਪਵਾ ਲੈਂਦੀ ਹੈ।
ਮੈਂ ਕਹਿੰਦਾ ਬਾਈ ਚਾਹੇ ਜਵਾਕ ਚੋਈ ਆ ਬਾਈ, ਨਿਆਣਾ ਪਾ
ਦੋਸਤੋ, ਨਿਆਣਾ ਪਵਾ ਲੈਂਦੀ ਹੈ, ਸੀਲ ਠੰਡੀ ਮਿਲਦੀ ਹੈ, ਚੰਗਾ ਕੱਦ ਕਾਠ, ਬਿਲਕੁਲ ਐਨ ਜੈਨੂਇਨ ਪ੍ਰਾਈਜ਼, ਅਫਸਰਾਂ ਬੱਸੀਆਂ ਵਾਲਾ ਰੇਟ ਕਰਕੇ ਦਵਾਵਾਂਗੇ ਤੁਹਾਡਾ ਹੁਣ ਵੀਰ ਤੋਂ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ ਤਾਂ ਵੀਰ ਦਰਸ਼ਨ ਨਾਲ ਕੰਟੈਕਟ ਕਰ ਲਓ। ਦੋਸਤੋ, ਫੇਸ ਬਿਊਟੀ ਵੱਛੀ ਦੀ ਬਹੁਤ ਹੈ ਤੇ ਮਗਰ ਵੀ ਵੱਛੀ ਹੈ, ਸੀਲ ਠੰਡੀ ਮਿਲਦੀ ਹੈ। ਤੇ ਦਰਸ਼ਨ ਵੀਰੇ ਖੋਲ ਲਾ, ਤੋਰੇ ਪੱਖੋਂ ਬਾਈਆਂ ਨੂੰ ਚੈੱਕ ਕਰਵਾ ਦੀ। ਦੋਸਤੋ, ਚੰਗਾ ਕੱਦ ਕਾਠ, ਚੋਣ ਚਵਾ ਦੀ ਇੱਕ ਨੰਬਰ, ਸ਼ਾਰਟ ਵੀਡੀਓ ਚ ਧਾਰਾਂ ਮਾਰੀਆਂ ਨੇ ਆਪਾਂ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਤਾਂ ਦਰਸ਼ਨ ਨਾਲ ਕੰਟੈਕਟ ਕਰ ਸਕਦੇ ਹੋ। ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਹਵਾਨੇ ਦੀ ਜੱਜਮੈਂਟ ਤੁਸੀਂ ਦੋਸਤੋ ਉਸ ਹਿਸਾਬ ਨਾਲ ਕਰ ਸਕਦੇ ਹੋ। ਵੀਰ ਕਹਿੰਦਾ ਵੀ ਆਪਣੇ ਕੋਲੇ ਦੁਪਹਿਰੀ ਆਈ ਹੈ, ਅੱਧੀ ਕੁ ਵਹਿੜ ਚੋਈ ਹੋਈ ਹੈ ਤੇ ਬਾਕੀ ਪਾਸਾ ਆਸਾ ਹੈ ਨਹੀਂਗਾ ਵਹਿੜ ਨੂੰ, ਥਣ ਹਵਾਨੇ ਦੀ ਬਿਲਕੁਲ ਸਾਫ਼ ਹੈਗੀ, ਚੰਗਾ ਕੱਦ ਕਾਠ ਆ ਕਹਿਣ ਦਾ ਭਾਵ। ਅੱਧੀ ਕੁ ਵੀਰ ਕਹਿੰਦਾ ਵੀ ਵਹਿੜ ਚੋਈ ਹੋਈ ਹੈਗੀ, ਉਸ ਹਿਸਾਬ ਨਾਲ ਹਵਾਨੇ ਦੀ ਜੱਜਮੈਂਟ ਤੁਸੀਂ ਨੇੜੇ ਤੋਂ ਕਰ ਸਕਦੇ ਹੋਗੇ ਤੇ ਕੋਈ ਪਾਸਾ ਆਸਾ ਨਹੀਂ ਹੈਗਾ ਵਹਿੜ ਨੂੰ। ਬਾਕੀ ਫੇਸ ਬਿਊਟੀ ਵਹਿੜ ਦੀ ਬਹੁਤ ਹੈ, ਬਿਲਕੁਲ ਐਨ ਜੈਨੂਇਨ ਜਿਹਾ ਰੇਟ ਕਰਵਾ ਕੇ ਦੇਵਾਂਗੇ ਵੀਰ ਤੋਂ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ ਤਾਂ ਦਰਸ਼ਨ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋ। ਦੋਸਤੋ, ਹਵਾਨਾ ਬੈਕ ਸਾਈਡ ਤੋਂ ਤੁਸੀਂ ਦੇਖ ਸਕਦੇ ਹੋਗੇ, ਫਾੜੀ ਵਾਲਾ ਅਡਰ ਹੈਗਾ, ਕੰਪੈਕਟਰ ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਚੋਣ ਚਵਾ ਦੀ ਇੱਕ ਨੰਬਰ ਹੈਗੀ। ਤੇ ਦਰਸ਼ਨ, ਰੇਟ ਕੀ ਹੋਊਗਾ ਵੀਰੇ ਇਹਦਾ ਲੈਣ ਦੇ ਨਾਲ?
50,000 ਚੋਂ ਮਾਨਤਾਨ ਕਰਦਾ ਜੀ, ਮੁੱਲ ਚਾਹੇ 60 ਕਰਾ ਲੇ ਚਾਹੇ 70 ਕਰਾ ਲੇ, 46,000 ਦੀ ਦੇ ਰਹੇ ਬਾਈ।
45 ਦੇ ਘਰਾਂ 'ਚ ਹੋ ਜੂ? 45 ਦੀ ਹੋ ਜੂ? ਦੋਸਤੋ, ਮੁੱਲ 55 ਕੁਛ ਕਰਾ ਲਓ, 50 ਕਰਾ ਲਓ, 46,000 ਦੀ ਦੇ ਦਾਂਗੇ। ਦਰਸ਼ਨ ਵੀਰੇ, ਨਿਆਣਾ ਪਾ ਕੇ ਧਾਰਾਂ ਮਾਰ ਕੇ ਦਿਖਾ ਦੇ ਵੱਛੀ ਦੀਆਂ। ਜੇ ਕਿਸੇ ਮੇਰੇ ਵੀਰ ਦੀ ਦੋਸਤੋ ਸਮਝਦਾਰੀ ਚਾਹੁੰਦੀ ਹੈ, ਦਰਸ਼ਨ ਨਾਲ ਕੰਟੈਕਟ ਕਰ ਲਿਓ। ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਚੋਣ ਚਵਾ ਦੀ ਇੱਕ ਨੰਬਰ। ਪਹਿਲਾਂ ਸ਼ਾਰਟ ਵੀਡੀਓ 'ਚ ਵੀ ਧਾਰਾਂ ਮਾਰ ਕੇ ਦਿਖਾਈਆਂ ਤੇ ਹੁਣ ਫੁੱਲ ਵੀਡੀਓ 'ਚ ਧਾਰਾਂ ਮਾਰ ਕੇ ਦਿਖਾ ਰਹੇ ਹਾਂ। ਬੱਸੀ ਛੱਡਣੀ ਹੋਈ ਵੀਰ ਕਹਿੰਦਾ ਵੀ ਛੱਡ ਲਿਓ, ਨਹੀਂ ਛੱਡਣੀ ਹੋਈ ਨਾ ਛੱਡੋ, ਉਹ ਤੁਹਾਡੀ ਮਰਜ਼ੀ ਹੈ। ਸਿੰਗ ਵੱਛੀ ਦੇ ਦਿਖਾਏ ਹੋਏ ਨੇ ਤੇ ਚੋਣ ਚਵਾ ਦੀ ਇੱਕ ਨੰਬਰ ਹੈ। ਤੇ ਦਰਸ਼ਨ, ਧਾਰਾਂ ਮਾਰ ਦੇ ਵੀਰੇ। ਆਹ ਦੇਖ ਸਕਦੇ ਹੋ ਦੋਸਤੋ, ਚਵਾਈ ਦੀ ਇੱਕ ਨੰਬਰ ਹੈ, ਕੋਈ ਛਿੱਟਾ ਛੱਪਾ ਨਹੀਂ ਹੈਗਾ। ਤੇ ਮੂਹਰਲਾ ਜੀ ਮਾਰ ਦੇ ਵੀਰੇ, ਛੱਡ ਦੇ ਵੀਰੇ, ਬਸ ਕਰ। ਤੇ ਦਰਸ਼ਨ, ਘਰੇ ਆਏ ਬੰਦੇ ਦਾ ਮਾਨ ਤਾਨ ਹੋਊਗਾ ਵੀਰੇ?
ਹਾਂ, ਮਾਨਦਾਨ ਬਾਈ ਛੋੜ ਛੱਪਾ ਹੀ ਕਰਿਆ ਤੇ ਬਾਹਲਾ ਨਹੀਂ ਕਰਦੇ ਆਪਾਂ ਬਾਈ, ਬਸ ਲੈਣ ਦੇਣ ਵਾਲਾ ਮੁੱਲ ਹੀ ਕਰਿਆ ਬਸ।
ਦੋਸਤੋ, ਘਰੇ ਆਏ ਬੰਦੇ ਦਾ ਛੋੜ ਛੱਪਾ ਮਾਨ ਤਾਨ ਫੁੱਲ ਹੋਊਗਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।